ਗੁਰੂ ਪਿਆਰੇ, ਗੁਰੂ ਸਵਾਰੀ, ਗੁਰੂ ਰੂਪ, ਗੁਰ ਖਾਲਸਾ ਸਤ ਸੰਗਤ ਜੀਓ, ਕਰਮਾਂ ਭਾਗਾਂ ਵਾਲੇ ਹਾਂ ਜੋ ਅੰਮ੍ਰਿਤ ਵੇਲੇ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਪਾਵਨ ਗੋਦ ਵਿੱਚ ਬੈਠ ਕੇ ਪਰਮ ਪਿਤਾ ਪਰਮਾਤਮਾ ਦੀ ਸਿਫਤ ਸਲਾਹ ਸਰਵਣ ਕਰ ਰਹੇ ਹਾਂ। ਫੱਗਣ ਦੇ ਮਹੀਨੇ ਦੀ ਸੰਗਰਾਂਦ ਨੂੰ ਮੁੱਖ ਰੱਖਦੇ ਹੋਏ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੋਦ ਵਿੱਚ ਜੁੜ ਰਹੇ ਹਾਂ, ਜਿੱਥੇ ਫੱਗਣ ਦੇ ਮਹੀਨੇ ਦੀ ਸੰਗਰਾਂਦ ਹੈ, ਉੱਥੇ ਪੂਰਨਮਾਸ਼ੀ ਵੀ ਹੈ ਤੇ ਨਾਲ ਭਗਤ ਰਵਿਦਾਸ ਜੀ ਦਾ ਪ੍ਰਕਾਸ਼ ਜਨਮ ਦਿਨ ਵੀ ਹੈ। ਆਓ ਅੱਜ ਦੇ ਮਹੀਨੇ ਦੀ ਵਿਚਾਰ ਸਰਵਣ ਕਰੀਏ। ਕਹਿੰਦੇ ਨੇ ਮਾਘ ਦੇ ਮਹੀਨੇ ਦੀ ਸਰਦ ਰੁੱਤ ਤੋਂ ਬਾਅਦ ਸਿਆਲ ਦੀ ਕਰੜੀ ਰੁੱਤ ਤੋਂ ਬਾਅਦ ਬਹਾਰ ਦੀ ਰੁੱਤ ਆਉਂਦੀ ਹੈ। ਬਨਸਪਤੀ, ਫਲ, ਬੂਟੇ ਇਹਨਾਂ ਨੂੰ ਨਵੇਂ ਪੱਤੇ ਲੱਗਦੇ ਹੈ, ਨਵੀਆਂ ਟਾਹਣੀਆਂ ਲੱਗਦੀਆਂ ਨੇ ਤੇ ਸਾਰੀ ਬਨਸਪਤੀ ਤੇ ਨਵੀਂ ਹਰਿਆਵਲ ਆ ਜਾਂਦੀ ਹੈ। ਸਾਰੇ ਦਰਖਤ, ਬੂਟੇ ਹਰੇ ਭਰੇ ਹੋ ਜਾਂਦੇ ਹਨ। ਇਸ ਮਹੀਨੇ ਲੋਕੀ ਹੋਲੀਆਂ ਦੇ ਵੀ ਰੰਗ ਤਮਾਸ਼ੇ ਮਨਾਉਂਦੇ ਹਨ। ਮਾਝ ਰਾਗ ਦੇ ਅੰਦਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਾਰਾਂ ਮਹੀਨਿਆਂ ਦਾ ਫਲ ਉਪਦੇਸ਼ ਸਾਨੂੰ ਸਮਝਾਉਣਾ ਕੀਤਾ ਹੈ।
ਇਸ ਮਹੀਨੇ ਦਾ ਫਲ ਉਪਦੇਸ਼ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਸਾਨੂੰ ਸਮਝਾਉਣਾ ਕਰਦੇ ਹਨ। ਫਲ ਗੁਣ ਆਨੰਦ ਉਪਾਰਜਨਾ, ਹਰ ਸੱਜਣ ਪ੍ਰਗਟੇ ਆਏ। ਸਿਆਲੀ ਰੁੱਤ ਦੀ ਕਰੜੀ ਸਰਦੀ ਪਿੱਛੋਂ ਬਹਾਰ ਫਿਰਨ ਤੇ, ਬਹਾਰ ਦੀ ਰੁੱਤ ਆਉਣ ਤੇ ਫੱਗਣ ਦੇ ਮਹੀਨੇ ਵਿੱਚ ਲੋਕ ਫੁੱਲੀਆਂ ਦੇ ਰੰਗ ਤਮਾਸ਼ਿਆਂ ਰਾਹੀਂ ਖੁਸ਼ੀਆਂ ਮਨਾਉਂਦੇ ਹਨ। ਪਰ ਸਤਿਗੁਰੂ ਕਹਿੰਦੇ ਨੇ, ਫੱਗਣ ਵਿੱਚ ਉਹ ਜੀਵ ਇਸਤਰੀਆਂ ਦੇ ਅੰਦਰ ਆਤਮਿਕ ਆਨੰਦ ਪੈਦਾ ਹੁੰਦਾ ਹੈ, ਜਿਨ੍ਹਾਂ ਦੇ ਹਿਰਦੇ ਵਿੱਚ ਸੱਜਣ ਹਰੀ ਪ੍ਰਤੱਖ ਆ ਵਸਦਾ ਹੈ, ਪਰਮਾਤਮਾ ਆ ਕੇ ਵਸ ਜਾਂਦਾ ਹੈ। ਸੰਤ ਸਹਾਈ ਰਾਮ ਕੇ ਕਰ ਕਿਰਪਾ ਦਿਆ ਮਿਲਾਏ। ਪਰਮਾਤਮਾ ਨਾਲ ਮਿਲਣ ਵਿੱਚ ਸਹਾਇਤਾ ਕਰਨ ਵਾਲੇ ਸੰਤ ਜਨ ਮਿਹਰ ਕਰਕੇ ਉਹਨਾਂ ਨੂੰ ਪ੍ਰਭੂ ਦੇ ਨਾਲ ਜੋੜ ਦਿੰਦੇ ਹਨ। ਗੁਰੂ ਦੀ ਕਿਰਪਾ ਦੇ ਨਾਲ ਗੁਰਮੁਖਾਂ ਦੀ ਸੰਗਤ ਵਿੱਚ ਰਹਿ ਕੇ ਗੁਰੂ ਜਦੋਂ ਬਖਸ਼ਿਸ਼ ਕਰਦਾ ਹੈ ਤੇ ਉਹ ਸੰਤ ਜਨ ਜੀਵ ਨੂੰ ਪ੍ਰਭੂ ਦੇ ਨਾਲ, ਪਰਮਾਤਮਾ ਦੇ ਨਾਲ ਜੋੜ ਦਿੰਦੇ ਹਨ। ਸੇਜ ਸੁਹਾਵੀ ਸਰਬ ਸੁਖ, ਹੁਣ ਦੁੱਖਾਂ ਨਾਹੀ ਜਾਏ। ਉਹਨਾਂ ਦੀ ਹਿਰਦਾ ਸੇਜ ਸੁੰਦਰ ਬਣ ਜਾਂਦੀ ਹੈ, ਉਹਨਾਂ ਨੂੰ ਸਾਰੇ ਹੀ ਸੁੱਖ ਪ੍ਰਾਪਤ ਹੋ ਜਾਂਦੇ ਹਨ। ਫਿਰ ਦੁੱਖਾਂ ਲਈ ਉਹਨਾਂ ਦੇ ਹਿਰਦੇ ਵਿੱਚ ਕਿਤੇ ਰਤਾ ਥਾਂ ਨਹੀਂ ਜੇ ਰਹਿੰਦੀ, ਜਿਨ੍ਹਾਂ ਦੇ ਹਿਰਦੇ ਵਿੱਚ ਹਰੀ ਪਰਮਾਤਮਾ ਨਿਰੰਕਾਰ ਪ੍ਰਭੂ ਵਸ ਜਾਂਦਾ ਹੈ। ਇਛ ਪੁੰਨੀ ਵਡਭਾਗਣੀ ਬਰ ਪਾਇਆ ਹਰ ਰਾਏ। ਉਹ ਵਡਭਾਗਣ ਜੀਵ ਇਸਤਰੀਆਂ ਦੀ ਮਨੋਕਾਮਨਾ ਪੂਰੀ ਹੋ ਜਾਂਦੀ ਹੈ, ਉਹਨਾਂ ਨੂੰ ਹਰੀ ਪ੍ਰਭੂ ਖਸਮ ਮਿਲ ਪੈਂਦਾ ਹੈ। ਮਿਲ ਸਹੀਆਂ ਮੰਗਲ ਗਾਵਹੀ ਗੀਤ ਗੋਬਿੰਦ ਅਲਾਏ। ਉਹ ਸਤਸੰਗੀ ਸਹੇਲੀਆਂ ਨਾਲ ਰਲ ਕੇ ਗੋਬਿੰਦ ਦੀ ਸਿਫਤ ਸਲਾਹ ਦੇ ਗੀਤ ਅਲਾਪ ਕੇ ਆਤਮਿਕ ਆਨੰਦ ਪੈਦਾ ਕਰਨ ਵਾਲੀ ਗੁਰਬਾਣੀ ਗਾਉਂਦੀਆਂ। ਅੱਜ ਪੂਰਨਮਾਸ਼ੀ ਦਾ ਦਿਹਾੜਾ ਵੀ ਹੈ, ਭਗਤ ਰਵਿਦਾਸ ਜੀ ਦਾ ਵੀ ਜਨਮ ਦਿਨ ਹੈ। ਤੇ ਭਗਤ ਰਵਿਦਾਸ ਜੀ ਆਪਣੀ ਬਾਣੀ ਦੇ ਅੰਦਰ ਉਸ ਪਰਮਾਤਮਾ ਦੇ ਨਾਲ ਪ੍ਰੀਤ ਦੀ ਗੱਲ ਕਰਦੇ ਨੇ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਵੀ ਐ ਪਰਮਾਤਮਾ, ਐ ਨਿਰੰਕਾਰ ਪ੍ਰਭੂ, ਮੈਂ ਤੇਰੇ ਨਾਲ ਸੱਚੀ ਪ੍ਰੀਤ ਕੀਤੀ ਹੈ, ਤੇਰੇ ਨਾਲ ਸੱਚੀ ਪ੍ਰੀਤ ਜੋੜੀ ਹੈ। ਜਦੋਂ ਮੇਰੀ ਪ੍ਰੀਤ ਤੇਰੇ ਨਾਲ ਜੁੜ ਗਈ, ਉਦੋਂ ਤੋਂ ਦੁਨੀਆ ਦੀ ਜਿਹੜੀ ਪ੍ਰੀਤ ਹੈ ਉਹ ਖਤਮ ਹੋ ਗਈ, ਦੁਨੀਆ ਦੀ ਪ੍ਰੀਤ ਖਤਮ ਹੋ ਗਈ। ਭਗਤ ਰਵਿਦਾਸ ਜੀ ਦੇ ਜਿਹੜੇ ਪਿਤਾ ਜੀ ਸਨ, ਉਹਨਾਂ ਦਾ ਬੜਾ ਚੰਗਾ ਕੱਪੜੇ ਚਮੜੇ ਦਾ ਵਪਾਰ ਸੀ, ਚਮੜੇ ਦਾ ਕੰਮ ਕਰਦੇ ਸਨ, ਜੱਦੀ ਪੁਰਖੀ ਕੰਮ ਸੀ ਭਗਤ ਰਵਿਦਾਸ ਜੀ ਦਾ ਚਮੜੇ ਦਾ, ਜੁੱਤੀਆਂ ਬਣਾਉਣੀਆਂ, ਜੁੱਤੀਆਂ ਗੰਢਣੀਆਂ। ਕਹਿੰਦੇ ਭਗਤ ਰਵਿਦਾਸ ਜੀ ਹਮੇਸ਼ਾ ਹੀ ਪਰਮਾਤਮਾ ਦੇ ਨਾਲ, ਪ੍ਰਭੂ ਦੇ ਨਾਲ ਜੁੜੇ ਰਹਿੰਦੇ ਸਨ। ਜਿੱਥੇ ਕਿਰਤ ਕਰਦੇ ਸਨ, ਉੱਥੇ ਪ੍ਰਭੂ ਦਾ ਨਾਮ ਵੀ ਜਪਦੇ ਸਨ। ਕਹਿੰਦੇ ਇੱਕ ਵਾਰੀ ਇੱਕ ਪੰਡਤ ਆਇਆ, ਉਹਨੂੰ ਆਪਦੇ ਆਪ ਦੀ ਬਹੁਤ ਮਾਣ ਸੀ ਕਿ ਮੈਂ ਬੜਾ ਵਿਦਵਾਨ ਹਾਂ, ਮੈਂ ਪ੍ਰਭੂ ਦੇ ਨੇੜੇ ਬਹੁਤ ਹਾਂ, ਮੈਂ ਪਰਮਾਤਮਾ ਦੇ ਨੇੜੇ ਬਹੁਤ ਹਾਂ, ਮੇਰੇ ਵਰਗਾ ਕੋਈ ਵਿਦਵਾਨ ਹੀ ਨਹੀਂ। ਕਹਿੰਦੇ ਤੁਰਿਆ ਆਉਂਦਾ ਤੇ ਉਹਦੀ ਚੱਪਲ ਟੁੱਟ ਗਈ।
ਜਦੋਂ ਚੱਪਲ ਟੁੱਟ ਗਈ ਨਾ, ਜੁੱਤੀ ਟੁੱਟ ਗਈ, ਤੇ ਰਵਿਦਾਸ ਜੀ ਕੋਲੇ ਆਇਆ ਤੇ ਆ ਕੇ ਦੂਰੋਂ ਹੀ ਚੱਪਲ ਲਾਹ ਕੇ ਰਵਿਦਾਸ ਜੀ ਮੂਹਰੇ ਸੁੱਟ ਦਿੱਤੀ, ਕਹਿੰਦਾ ਇਹਨੂੰ ਗੰਢ ਦੇ। ਤੇ ਰਵਿਦਾਸ ਜੀ ਨੇ ਜਦੋਂ ਚੱਪਲ ਗੰਢ ਕੇ ਉਸ ਪੰਡਤ ਨੂੰ ਦਿੱਤੀ ਤੇ ਉਹਨੇ ਪੈਸੇ ਦੇਣੇ ਚਾਹੇ, ਪਰ ਭਗਤ ਰਵਿਦਾਸ ਜੀ ਨੇ ਉਤੋਂ ਕੋਈ ਮਿਹਨਤਾਨਾ ਨਹੀਂ ਲਿਆ। ਇਹ ਆਖ ਕੇ ਮਨਾ ਕਰ ਦਿੱਤਾ ਵੀ ਤੁਸੀਂ ਪ੍ਰਭੂ ਦੇ ਭਗਤ ਹੋ, ਤੁਸੀਂ ਪਰਮਾਤਮਾ ਦੇ ਭਗਤ ਹੋ, ਤੇ ਤੁਸੀਂ ਕਿੱਥੇ ਚੱਲੇ ਹੋ? ਕਹਿੰਦਾ ਮੈਂ ਗੰਗਾ ਤੇ ਇਸ਼ਨਾਨ ਕਰਨ ਚੱਲਿਆ। ਭਗਤ ਰਵਿਦਾਸ ਜੀ ਨੇ ਨਾ ਆਪਦੇ ਕੋਲੋਂ ਇੱਕ ਟਕਾ ਕੱਢਿਆ ਤੇ ਉਸ ਪੰਡਤ ਜੀ ਨੂੰ ਦੇ ਦਿੱਤਾ। ਕਹਿਣ ਲੱਗੇ, ਆਹ ਟਕਾ ਗੰਗਾ ਜੀ ਨੂੰ ਭੇਟ ਕਰ ਦੇਣਾ, ਪਰ ਉਦੋਂ ਦੇਣਾ ਜਦੋਂ ਮਾਂ ਗੰਗਾ ਆਪ ਖੁਦ ਭੇਟਾ ਲੈਣ ਵਾਸਤੇ ਆ। ਜਾ ਕੇ ਤੁਸੀਂ ਇਹ ਗੱਲ ਕਹਿਣੀ ਹੈ ਵੀ ਭਗਤੀ ਭਗਤ ਰਵਿਦਾਸ ਜੀ ਨੇ ਤੁਹਾਡੇ ਵਾਸਤੇ ਭੇਟਾ ਭੇਜੀ ਹੈ। ਕਹਿੰਦੇ ਉਹ ਪੰਡਤ ਨੂੰ ਆਪਦੇ ਆਪ ਤੇ ਬੜਾ ਮਾਣ ਸੀ। ਉਹਨੇ ਇਸ਼ਨਾਨ ਪਾਣੀ ਕੀਤਾ। ਜਦੋਂ ਇਸ਼ਨਾਨ ਪਾਣੀ ਕੀਤਾ ਤੇ ਉਹਦਾ ਚੇਤਾ ਭੁੱਲ ਗਿਆ। ਜਦੋਂ ਤੁਰਨ ਲੱਗਾ ਨਾ, ਮਨ ਵਿੱਚ ਆਈ ਰਵਿਦਾਸ ਜੀ ਨੇ ਇਹ ਗੱਲ ਆਖੀ ਸੀ ਵੀ ਇਹ ਜਿਹੜੀ ਭੇਟਾ ਹੈ ਉਹ ਮਾਂ ਗੰਗਾ ਨੂੰ ਦੇਣੀ ਹੈ, ਇਹ ਗੱਲ ਕਹਿਣੀ ਵੀ ਹੈ। ਪੰਡਤ ਜੀ ਗੰਗਾ ਦੇ ਕਿਨਾਰੇ ਤੇ ਖਲੋ ਕੇ ਨਾ ਮਾਂ ਗੰਗਾ ਨੂੰ ਕਹਿਣ ਲੱਗੇ, ਹੇ ਮਾਂ ਗੰਗੇ, ਤੇਰੇ ਭਗਤ ਰਵਿਦਾਸ ਜੀ ਨੇ ਤੇਰੇ ਵਾਸਤੇ ਭੇਟਾ ਭੇਜੀ ਹੈ। ਹੁਣ ਉਹਨਾਂ ਦੇ ਇਤਿਹਾਸ ਵਿੱਚ ਲਿਖਿਆ, ਭਗਤ ਰਵਿਦਾਸ ਦੀ ਜੀਵਨੀ ਵਿੱਚ ਲਿਖਿਆ, ਕਹਿੰਦੇ ਮਾਂ ਗੰਗਾ ਨੇ ਆਪਦਾ ਹੱਥ ਉੱਪਰ ਕੱਢ ਕੇ ਰਵਿਦਾਸ ਦੀ ਭੇਟਾ ਮਨਜ਼ੂਰ ਕੀਤੀ ਤੇ ਇੱਕ ਬਹੁਤ ਰਤਨ ਜੜਤ ਇੱਕ ਕੰਗਣ ਉਸ ਪੰਡਤ ਜੀ ਨੂੰ ਦਿੱਤਾ ਤੇ ਨਾਲ ਆਵਾਜ਼ ਆਈ ਵੀ ਇਹ ਮੇਰੇ ਭਗਤ ਰਵਿਦਾਸ ਜੀ ਨੂੰ ਦੇ ਦੇਣਾ ਹੈ। ਜਦੋਂ ਉਹ ਕੰਗਣ ਪ੍ਰਸ਼ਾਦ ਦੇ ਤੌਰ ਤੇ ਮਿਲਿਆ, ਉਹਦੇ ਵਿੱਚ ਹੀਰੇ ਲੱਗੇ ਨੇ, ਜਵਾਹਰ ਲੱਗੇ ਨੇ, ਬੜਾ ਸੋਹਣਾ ਕੰਗਣ ਹੈ। ਤੇ ਪੰਡਤ ਜੀ ਜਦੋਂ ਅੱਗੇ ਗਏ ਨਾ ਤੇ ਮਨ ਬੇਈਮਾਨ ਹੋ ਗਿਆ। ਕਹਿੰਦੇ ਭਗਤ ਨੇ ਕੀ ਕਰਨਾ, ਮੈਂ ਆਪਦੇ ਘਰੇ ਲੈ ਜਾਂਦਾ।
ਕਹਿੰਦੇ ਜਦੋਂ ਆਪਦੇ ਘਰੇ ਲੈ ਕੇ ਗਿਆ ਤੇ ਆਪਦੇ ਘਰ ਵਾਲੀ ਨੂੰ ਆਖਿਆ, ਵਿਖਾਇਆ ਵੀ ਆਹ ਕੰਗਣ ਭਗਤ ਰਵਿਦਾਸ ਜੀ ਦਾ ਹੈ, ਇਹ ਗੰਗਾ ਨੇ ਮੈਨੂੰ ਦਿੱਤਾ ਉਹਨਾਂ ਨੂੰ ਦੇਣ ਵਾਸਤੇ। ਦੋਵਾਂ ਦਾ ਮਨ ਬੇਈਮਾਨ ਹੋ ਗਿਆ ਤੇ ਦੋਵਾਂ ਨੇ ਉਹ ਜਿਹੜਾ ਕੰਗਣ ਸੀ ਨਾ, ਉਹ ਘਰੇ ਰੱਖ ਲਿਆ। ਹੁਣ ਪੰਡਤ ਜੀ ਦੀ ਘਰ ਵਾਲੀ ਨੇ ਉਹ ਕੰਗਣ ਪਾਇਆ ਹੋਇਆ, ਬੜਾ ਕੀਮਤੀ, ਬੜਾ ਸੋਹਣਾ ਹੈ। ਕਹਿੰਦੇ ਹੌਲੀ ਹੌਲੀ ਕਿਸੇ ਨੇ ਰਾਜੇ ਦੇ ਕੋਲੇ ਸ਼ਿਕਾਇਤ ਕਰ ਦਿੱਤੀ ਵੀ ਪੰਡਤ ਜੀ ਦੀ ਘਰ ਵਾਲੀ ਕੋਲੇ ਕੰਗਣ ਬਹੁਤ ਵਧੀਆ ਹੈ, ਬਹੁਤ ਵਧੀਆ, ਰਤਨ ਹੀਰੇ ਜਵਾਹਰਤ ਲੱਗੇ ਹੋਏ ਨੇ ਵਿੱਚ ਉਹਦੇ। ਇਹ ਰਾਜੇ ਨੇ ਸੱਦ ਲਿਆ, ਕਹਿਣ ਲੱਗਾ ਪੰਡਤ ਜੀ, ਤੁਹਾਡੀ ਘਰ ਵਾਲੀ ਕੋਲੇ ਜਿਹੜਾ ਕੰਗਣ ਹੈ ਨਾ, ਉਹ ਮੈਨੂੰ ਚਾਹੀਦਾ, ਮੇਰੀ ਰਾਣੀ ਨੂੰ ਚਾਹੀਦਾ। ਕਹਿੰਦੇ ਜਦੋਂ ਹੁਣ ਉਹ ਰਾਜਾ ਹੈ, ਉਹ ਪਰਜਾ ਹੈ, ਜਵਾਬ ਵੀ ਨਹੀਂ ਦੇ ਸਕਦਾ। ਕੰਗਣ ਦੇਤਾ। ਜਦੋਂ ਰਾਣੀ ਨੇ ਵੇਖਿਆ ਤੇ ਕਹਿਣ ਲੱਗੀ ਮੈਨੂੰ ਇਹਦੇ ਨਾਲ ਦਾ ਇੱਕ ਹੋਰ ਚਾਹੀਦਾ, ਮੈਨੂੰ ਤੇ ਜੋੜਾ ਚਾਹੀਦਾ। ਹੁਣ ਪੰਡਤ ਜੀ ਨੂੰ ਆਖਿਆ ਵੀ ਜਿੱਥੋਂ ਤੁਸੀਂ ਲੈ ਕੇ ਆਏ ਹੋ ਨਾ, ਆ ਇੱਕ ਇਹਦੇ ਨਾਲ ਦਾ ਸਾਨੂੰ ਹੋਰ ਲਿਆ ਕੇ ਦਿਓ, ਬਣਾ ਕੇ ਦਿਓ। ਹੁਣ ਪੰਡਤ ਜੀ ਸੋਚੀਂ ਪੈ ਗਏ, ਕਹਿਣ ਲੱਗੇ ਵੀ ਇਹ ਤਾਂ ਧੁਰ ਦਰਗਾਹੀ ਚੀਜ਼ ਆਈ ਹੈ, ਮਾਂ ਗੰਗਾ ਨੇ ਦਿੱਤਾ, ਇਹ ਮੈਂ ਕਿੱਥੋਂ ਬਣਾਵਾਂ? ਉਹ ਕੰਗਣ ਲੈ ਕੇ ਨਾ ਸਾਰੇ ਸੁਨਿਆਰਿਆਂ ਕੋਲੇ ਗਿਆ ਵੀ ਕੋਈ ਤੇ ਬਣਾਵੇ, ਕੋਈ ਤੇ ਇਹਦੀ ਕਾਪੀ, ਕੋਈ ਤੇ ਇਹਦੀ ਨਕਲ ਕਰੇ, ਪਰ ਕਿਸੇ ਨੇ ਵੀ ਉਹ ਕੰਗਣ ਬਣਾਉਣਾ ਨਹੀਂ ਚਾਹਿਆ ਤੇ ਨਾ ਹੀ ਬਣਿਆ, ਜਵਾਬ ਦੇ ਦਿੱਤਾ। ਹੁਣ ਰਾਜੇ ਨੇ ਇਹ ਗੱਲ ਆਖੀ, ਜੇ ਤੂੰ ਨਾ ਨਾ ਲਿਆਇਆ ਤੇ ਤੇਰਾ ਟੱਬਰ ਮੈਂ ਕੋਹਲੂ ਵਿੱਚ ਪੀੜ ਦੇਣਾ। ਹੁਣ ਬੜੀ ਚਿੰਤਾ ਹੋ ਗਈ, ਹੁਣ ਕੀ ਕਰੇ? ਭਗਤ ਰਵਿਦਾਸ ਜੀ ਕੋਲ ਗਿਆ, ਪੈਰਾਂ ਵਿੱਚ ਡਿੱਗ ਪਿਆ, ਕਹਿਣ ਲੱਗਾ ਭਗਤ ਜੀ, ਮੈਥੋਂ ਬਹੁਤ ਵੱਡੀ ਗਲਤੀ ਹੋਈ। ਜਿਹੜੀ ਭੇਟ ਦੇ ਬਦਲੇ ਮਾਂ ਗੰਗਾ ਨੇ ਤੈਨੂੰ ਪ੍ਰਸਾਦ ਰੂਪੀ ਕੰਗਣ ਦਿੱਤਾ ਸੀ ਨਾ, ਤੇ ਮੈਂ ਬੇਈਮਾਨ ਹੋ ਗਿਆ, ਮੈਂ ਘਰੇ ਰੱਖ ਲਿਆ ਤੇ ਮੇਰੇ ਘਰ ਵਾਲੀ ਨੇ ਪਾ ਲਿਆ। ਉਹ ਕੰਗਣ ਹੁਣ ਰਾਜੇ ਨੇ ਮੰਗਿਆ, ਰਾਣੀ ਨੇ ਵੀ ਪਾ ਲਿਆ, ਹੁਣ ਉਹਦੇ ਨਾਲ ਦਾ ਇੱਕ ਕੰਗਣ ਹੋਰ ਪਏ ਮੰਗਦੇ ਨੇ।
ਉਹ ਕੰਗਣ ਹੁਣ ਮੈਂ ਕਿੱਥੋਂ ਲਿਆਵਾਂ? ਜਿਹੜੀ ਮੈਂ ਭੁੱਲ ਕੀਤੀ ਹੈ ਨਾ, ਜਿਹੜੀ ਮੈਂ ਗਲਤੀ ਕੀਤੀ ਹੈ, ਇਹਦੀ ਮੈਂ ਤੁਹਾਡੇ ਤੋਂ ਮਾਫੀ ਵੀ ਮੰਗਦਾ। ਪੈਰਾਂ ਵਿੱਚ ਡਿੱਗਿਆ। ਭਗਤ ਰਵਿਦਾਸ ਜੀ ਕਹਿਣ ਲੱਗੇ, ਪੰਡਤ ਜੀ, ਇਹਦੇ ਨਾਲ ਦਾ ਕੰਗਣ ਤੇ ਉੱਥੋਂ ਹੀ ਮਿਲਣਾ ਹੈ, ਹੋਰ ਕਿਤੋਂ ਨਹੀਂ ਮਿਲਣਾ। ਤੁਸੀਂ ਸੱਚਾਈ ਦੱਸੋ, ਡਰੋ ਨਾ, ਰਾਜ ਦਰਬਾਰ ਵਿੱਚ ਜਾਓ, ਜਾ ਕੇ ਤੁਸੀਂ ਸੱਚਾਈ ਦੱਸੋ ਵੀ ਆਹ ਗੱਲ ਹੈ। ਹੁਣ ਡਰਦਾ ਵੀ ਹੈ, ਗਿਆ ਰਾਜੇ ਦੇ ਕੋਲ, ਹੱਥ ਜੋੜ ਕੇ ਖਲੋ ਗਿਆ। ਕਹਿਣ ਲੱਗਾ, ਮਹਾਰਾਜ ਜੀ, ਇਹ ਜਿਹੜਾ ਕੰਗਣ ਹੈ ਨਾ, ਜਿਹੜਾ ਤੁਸੀਂ ਰਾਣੀ ਵਾਸਤੇ ਲਿਆ, ਇਹ ਮੇਰਾ ਨਹੀਂ, ਇਹ ਤੇ ਭਗਤ ਰਵਿਦਾਸ ਜੀ ਦਾ ਹੈ। ਮੈਨੂੰ ਉਹਨਾਂ ਨੇ ਇੱਕ ਟਕਾ ਗੰਗਾ ਦੀ ਭੇਟ ਕਰਨ ਵਾਸਤੇ ਦਿੱਤਾ ਤੇ ਮੈਂ ਉਹ ਜਦੋਂ ਟਕਾ ਭੇਟ ਕੀਤਾ, ਪ੍ਰਸ਼ਾਦ ਰੂਪ ਵਿੱਚ ਮੈਨੂੰ ਉਹ ਕੰਗਣ ਮਿਲਿਆ ਰਵਿਦਾਸ ਜੀ ਵਾਸਤੇ ਤੇ ਮੈਂ ਬੇਈਮਾਨ ਹੋ ਗਿਆ ਤੇ ਇਹ ਕੰਗਣ ਮੈਂ ਰੱਖ ਲਿਆ ਤੇ ਇਹਦੇ ਨਾਲ ਦਾ ਕੰਗਣ ਦੁਨੀਆ ਤੇ ਤਾਂ ਕੋਈ ਨਹੀਂ ਬਣਾ ਸਕਦਾ, ਕਿਉਂਕਿ ਇਹ ਤੇ ਦੇਵੀ ਦੇਵਤਿਆਂ ਦੀ ਮਾਂ ਗੰਗੇ ਦੀ ਕਿਰਪਾ ਦੇ ਨਾਲ ਹੀ ਬਣਿਆ ਹੋਇਆ ਹੈ। ਹੁਣ ਰਾਜਾ ਤੇ ਰਾਣੀ ਦੋਵੇਂ ਬੈਠੇ ਨੇ, ਸੋਚੀਂ ਪੈ ਗਏ ਵੀ ਜਿਹਦੀ ਭੇਟਾ ਸਵੀਕਾਰ ਕਰਨ ਵਾਸਤੇ ਖੁਦ ਦੇਵੀ ਦੇਵਤੇ ਮਾਂ ਗੰਗਾ ਆਪਦਾ ਹੱਥ ਆਪ ਖੁਦ ਲੈ ਕੇ ਲੈਣ ਆਉਂਦੀ ਹੈ, ਉਹਦੀ ਕਿੰਨੀ ਕੁ ਭਗਤੀ ਹੋਏਗੀ, ਉਹਦਾ ਕਿੱਡਾ ਕੁ ਜੀਵਨ ਹੋਏਗਾ। ਕਹਿੰਦੇ ਰਵਿਦਾਸ ਜੀ ਦਾ ਜਦੋਂ ਪਤਾ ਪੁੱਛਿਆ ਤੇ ਰਾਣੀ ਆਈ, ਰਾਜਾ ਵੀ ਆਇਆ ਭਗਤ ਰਵਿਦਾਸ ਜੀ ਕੋਲ ਦਰਸ਼ਨ ਕਰਨ ਵਾਸਤੇ। ਅਸੀਂ ਵੀ ਹੁਣ ਕਿਤੇ ਸਾਨੂੰ ਗੁਰਮੁਖ ਮਿਲ ਜਾਣ, ਬਖਸ਼ੀਆਂ ਹੋਈਆਂ ਰੂਹਾਂ ਮਿਲ ਜਾਣ, ਅਸੀਂ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਜਾਂਦੇ ਹਾਂ, ਉਹਨਾਂ ਨੂੰ ਮਿਲਣ ਜਾਂਦੇ ਹਾਂ, ਉਹਨਾਂ ਦੀਆਂ ਚੰਗੀਆਂ ਗੱਲਾਂ ਸੁਣਦੇ ਹਾਂ, ਉਹਨਾਂ ਦਾ ਉਪਦੇਸ਼ ਸੁਣਦੇ ਹਾਂ। ਉਪਦੇਸ਼ ਸੁਣਨ ਦੇ ਨਾਲ, ਗੱਲਾਂ ਸੁਣਨ ਦੇ ਨਾਲ ਸਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ, ਸਾਡੇ ਮਨ ਨੂੰ ਟਿਕਾਅ ਮਿਲਦਾ ਹੈ। ਜਦੋਂ ਗਏ ਨਾ ਤੇ ਭਗਤ ਰਵਿਦਾਸ ਜੀ ਜੁੱਤੀਆਂ ਗੰਢੀ ਜਾਂਦੇ ਨੇ। ਹੁਣ ਰਾਜੇ ਨੇ ਜਦੋਂ ਰਾਜਾ ਤੇ ਰਾਣੀ ਗਏ, ਨਤਮਸਤਕ ਹੋਏ, ਤੇ ਭਗਤ ਰਵਿਦਾਸ ਜੀ ਨਾ ਜਿਸ ਕੁੰਡੇ ਵਿੱਚ ਆਪਾਂ ਆਮ ਵੇਖਦੇ ਹਾਂ, ਜਦੋਂ ਮੋਚੀ ਜੁੱਤੀਆਂ ਕੱਢਦੇ ਆ ਨਾ, ਉਹਨਾਂ ਕੋਲੇ ਪਹਿਲਾਂ ਇੱਕ ਕੁੰਡਾ ਪਿਆ ਹੁੰਦਾ। ਉਹ ਕੁੰਡੇ ਵਿੱਚ ਜੁੱਤੀ ਪਿਆਉਂਦੇ ਸੀ, ਉਹ ਜੁੱਤੀ ਨਰਮ ਹੋ ਜਾਂਦੀ ਸੀ ਪਾਣੀ ਲਾ ਕੇ। ਕਹਿੰਦੇ ਉਸ ਕੁੰਡੇ ਵਿੱਚੋਂ ਚੂਲਾ ਭਰਿਆ ਤੇ ਰਾਣੀ ਨੂੰ ਦੇ ਦਿੱਤਾ। ਹੁਣ ਰਾਣੀ ਨੇ ਪ੍ਰਸ਼ਾਦ ਸਮਝ ਕੇ ਉਹ ਛਕ ਲਿਆ, ਉਹ ਬਣ ਗਿਆ ਅੰਮ੍ਰਿਤ। ਜਦੋਂ ਰਾਜੇ ਨੂੰ ਦਿੱਤਾ ਤੇ ਰਾਜੇ ਨੇ ਉਹ ਜਿਹੜਾ ਸੀ ਨਾ ਚੂਲਾ, ਉਹ ਛਕਿਆ ਨਹੀਂ, ਉੱਠ ਕੇ ਪਾਸੇ ਹੋ ਗਿਆ। ਜਿਵੇਂ ਜਿਵੇਂ ਉਹ ਜਲ ਰਾਣੀ ਦੇ ਅੰਦਰ ਗਿਆ, ਉਹਨੂੰ ਗਿਆਨ ਦੀ ਪ੍ਰਾਪਤੀ ਹੋ ਗਈ। ਉਹਦੀ ਜਿਹੜੀ ਸੁਰਤੀ ਸੀ ਨਾ, ਉਹ ਰੱਬ ਦੇ ਨਾਲ ਜੁੜ ਗਈ, ਪਰਮਾਤਮਾ ਦੇ ਨਾਲ ਜੁੜ ਗਈ। ਹੁਣ ਦੋਵੇਂ ਚਲੇ ਗਏ, ਜੀਵਨ ਬਤੀਤ ਕਰ ਰਹੇ ਨੇ ਤੇ ਰਾਜਾ ਹੋ ਗਿਆ ਬਿਮਾਰ। ਬੜਾ ਇਲਾਜ ਕਰਾਇਆ, ਬੜੇ ਵੈਦ ਸੱਦੇ, ਪਰ ਕਿਤੋਂ ਕੋਈ ਆਰਾਮ ਨਾ ਆਵੇ, ਨਾ ਕੋਈ ਦਵਾਈ ਲੱਗੇ। ਰਾਣੀ ਨੇ ਸਮਝਾਇਆ, ਐ ਪਤੀ ਦੇਵ, ਭਗਤ ਰਵਿਦਾਸ ਜੀ ਰੱਬ ਦਾ ਰੂਪ ਨੇ, ਭਗਤਾਂ ਤੇ ਰੱਬ ਵਿੱਚ ਕੋਈ ਅੰਤਰ, ਕੋਈ ਫਰਕ ਨਹੀਂ ਜੀ ਹੁੰਦਾ। ਤੁਸੀਂ ਮੇਰੀ ਮੰਨੋ, ਮੇਰੇ ਨਾਲ ਚੱਲੋ। ਉਹ ਆਮ ਪਾਣੀ ਨਹੀਂ, ਉਹ ਆਮ ਕੋਈ ਐਸੀ ਚੀਜ਼ ਨਹੀਂ, ਉਹ ਤੇ ਅੰਮ੍ਰਿਤ ਦਾ ਕੁੰਡੀ ਹੈ। ਕਹਿੰਦੇ ਜਦੋਂ ਗਿਆ, ਰਾਜਾ ਗਿਆ, ਨਤਮਸਤਕ ਹੋਇਆ ਤੇ ਭਗਤ ਰਵਿਦਾਸ ਜੀ ਨੇ ਉਸੇ ਕੁੰਡੇ ਵਿੱਚੋਂ ਚੂਲੀ ਭਰ ਕੇ ਰਾਜੇ ਨੂੰ ਪਿਆ ਦਿੱਤੀ। ਜਿਵੇਂ ਜਿਵੇਂ ਉਹ ਕੁੰਡੇ ਦਾ ਜਲ ਉਹਦੇ ਅੰਦਰ ਗਿਆ ਤੇ ਰਾਜਾ ਠੀਕ ਹੋ ਗਿਆ, ਕਿਰਪਾ ਹੋ ਗਈ, ਰੱਬ ਦੀ ਰਹਿਮਤ ਹੋ ਗਈ। ਇਸ ਵਾਸਤੇ ਜਿਹੜੇ ਭਗਤ ਜਨ ਹੁੰਦੇ ਨੇ, ਉਹ ਰੱਬ ਦੇ ਪਿਆਰੇ ਹੁੰਦੇ ਨੇ। ਭਗਤਾਂ ਦਾ ਬੰਨਿਆ ਹੋਇਆ ਰੱਬ ਨਹੀਂ ਛੁਡਾ ਸਕਦਾ, ਪਰ ਰੱਬ ਦਾ ਬੰਨਿਆ ਹੋਇਆ ਭਗਤ ਛੁਡਾ ਸਕਦੇ ਨੇ, ਕਿਉਂਕਿ ਸਤਿਗੁਰ ਕਹਿੰਦੇ ਮੇਰੀ ਬੰਧ ਹੈ ਭਗਤ ਛੁਡਾਵੇ, ਬੰਧੇ ਭਗਤ ਨਾ ਛੁੱਟੈ ਹੋਏ। ਕਿ ਮੇਰਾ ਬੰਨਿਆ ਭਗਤ ਛੁਡਾ ਸਕਦਾ ਹੈ, ਕਿਉਂਕਿ ਭਗਤਾਂ ਨੇ ਮੈਨੂੰ ਪ੍ਰੇਮ ਦੀਆਂ ਡੋਰੀਆਂ ਪਾ ਕੇ ਭਗਤੀ ਕਰਕੇ ਆਪਦੇ ਵੱਸ ਕੀਤਾ ਹੋਇਆ ਹੈ।
ਇਸ ਵਾਸਤੇ ਕਹਿੰਦੇ ਜੋ ਰਾਜਾ ਠੀਕ ਹੋਇਆ ਤੇ ਭਗਤ ਰਵਿਦਾਸ ਦੀ ਚਾਰ ਚੁਫੇਰੇ ਜੈ ਜੈਕਾਰ ਹੋਈ। ਐਸੀ ਲਾਲ ਤੁਝ ਬਿਨ ਕੌਣ ਕਰੇ, ਐ ਪਰਮਾਤਮਾ ਤੇਰੇ ਤੋਂ ਬਿਨਾ ਇਹ ਕੁਝ ਕੋਈ ਕਰ ਨਹੀਂ ਸਕਦਾ। ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਛਤਰ ਧਰੇ। ਜਿਹੜਾ ਪਰਮਾਤਮਾ ਨਾ ਨਿਰੰਕਾਰ ਹੈ, ਉਹ ਗਰੀਬਾਂ ਨੂੰ ਨਵਾਜਦਾ ਹੈ, ਉਹ ਗਰੀਬ ਨਵਾਜ ਹੈ, ਉਹ ਮਾੜਿਆਂ ਨੂੰ ਮਾਣ ਬਖਸ਼ਦਾ ਹੈ, ਨਿਤਾਣਿਆਂ ਨੂੰ ਤਾਣ ਬਖਸ਼ਦਾ ਹੈ, ਜੋ ਨਿਓਟਿਆਂ ਨੂੰ ਓਟ ਬਖਸ਼ ਦਿੰਦਾ ਹੈ, ਨਿਆਸਰਿਆਂ ਨੂੰ ਆਸਰਾ ਦਿੰਦਾ ਹੈ, ਨਿਧਰਿਆਂ ਨੂੰ ਧਿਰ ਦਿੰਦਾ ਹੈ, ਨਿਥਾਵਿਆਂ ਨੂੰ ਥਾਂ ਦੇ ਦਿੰਦਾ। ਉਹ ਬਖਸ਼ਣਹਾਰ ਹੈ, ਦਿੰਦਾ। ਉੱਚੈ ਨੀਚ ਕਰੈ ਮੇਰਾ ਗੋਬਿੰਦ। ਕਹਿੰਦੇ ਨੀਵਿਆਂ ਨੂੰ ਵੀ ਉੱਚੀ ਥਾਂ ਤੇ ਬਹਾ ਦਿੰਦਾ ਹੈ। ਨੀਚੋ ਊਚ ਕਰੈ ਮੇਰਾ ਗੋਬਿੰਦ। ਕਹਿੰਦੇ ਨੀਵਿਆਂ ਨੂੰ ਵੀ ਉਹ ਉੱਚੇ ਸਥਾਨ ਤੇ ਬਹਾ ਦਿੰਦਾ ਹੈ। ਜਿਵੇਂ ਇੱਕ ਫਕਰ ਕਿਸੇ ਰਾਜ ਵਿੱਚ ਗਿਆ ਤੇ ਰਾਜੇ ਨੇ ਸਵਾਲ ਕੀਤਾ, ਕਹਿੰਦਾ ਰੱਬ ਕੀ ਕਰਦਾ ਹੈ, ਰੱਬ ਦਾ ਕੀ ਕੰਮ ਹੈ? ਹੁਣ ਫਕੀਰ ਨੇ ਸੋਚਿਆ ਵੀ ਇਹ ਰਾਜਾ ਹੈ, ਇਹਨੇ ਗੱਲਾਂ ਨਾਲ ਤੇ ਸਮਝਣਾ ਕੋਈ ਨਹੀਂ। ਕਹਿਣ ਲੱਗੇ ਰਾਜਨ ਤੂੰ ਲੈਣਾ ਸਵਾਲ ਦਾ ਜਵਾਬ? ਕਹਿੰਦਾ ਹਾਂ। ਕਹਿੰਦਾ ਐਂ ਕਰ, ਜਿੱਥੇ ਮੈਂ ਖਲੋਤਾ ਇੱਥੇ ਤੂੰ ਆ ਜਾ ਤੇ ਮੈਨੂੰ ਇੱਥੇ ਤਖਤ ਉੱਤੇ ਬੈਠਣ ਦੇ, ਫੇਰ ਤੇਰੇ ਸਵਾਲ ਦਾ ਜਵਾਬ ਮਿਲੇਗਾ। ਕਹਿੰਦੇ ਸਵਾਲ ਦਾ ਜਵਾਬ ਲੈਣ ਵਾਸਤੇ ਰਾਜਾ ਨਾ ਆਪਦੇ ਤਖਤ ਤੋਂ ਉੱਠਿਆ ਤੇ ਜਿੱਥੇ ਫਕਰ ਫਕੀਰ ਖੜਾ ਸੀ ਉੱਥੇ ਆ ਕੇ ਖਲੋ ਗਿਆ। ਤੇ ਫਕੀਰ ਤਖਤ ਉੱਤੇ ਜਾ ਕੇ ਬਹਿ ਗਿਆ। ਜਦੋਂ ਬੈਠਾ ਕਹਿਣ ਲੱਗਾ ਜੀ ਮੇਰੇ ਸਵਾਲ ਦਾ ਜਵਾਬ ਤੇ ਦਿਓ ਨਾ। ਕਹਿੰਦੇ ਰਾਜਨ ਹਜੇ ਵੀ ਤੈਨੂੰ ਆਪਦੇ ਸਵਾਲ ਦਾ ਜਵਾਬ ਨਹੀਂ ਜੀ ਮਿਲਿਆ। ਕਹਿੰਦਾ ਨਹੀਂ। ਕਹਿੰਦੇ ਰੱਬ ਇਹੀ ਕੰਮ ਕਰਦਾ ਹੈ, ਨੀਚਹਿ ਊਚ ਕਰੈ ਮੇਰਾ ਗੋਬਿੰਦ। ਕਹਿੰਦਾ ਦੇਖ ਥੋੜਾ ਸਮਾਂ ਪਹਿਲਾਂ ਤੂੰ ਆਪਦੇ ਤਖਤ ਸਿੰਘਾਸਨ ਉੱਤੇ ਬੈਠਾ ਸੀ ਤੇ ਮੈਂ ਥੱਲੇ ਖਲੋਤਾ ਸੀ, ਤੇ ਹੁਣ ਮੈਂ ਤੇਰੇ ਸਿੰਘਾਸਨ ਉੱਤੇ ਬੈਠਾ, ਤੇਰੇ ਤਖਤ ਉੱਤੇ ਬੈਠਾ, ਤੇ ਤੂੰ ਮੇਰੀ ਥਾਂ ਉੱਤੇ ਖਲੋਤਾ ਹੈ। ਰੱਬ ਇਹੀ ਕਰਦਾ ਹੈ, ਜਿਹਦੇ ਤੇ ਮਿਹਰ ਕਰ ਦਿੰਦਾ ਹੈ, ਜਿਹਦੇ ਤੇ ਕਿਰਪਾ ਕਰ ਦਿੰਦਾ ਹੈ, ਉਹਨੂੰ ਨਿਵਾਜ ਦਿੰਦਾ ਹੈ। ਗਰੀਬ ਨਿਵਾਜ ਗੁਸਈਆਂ ਮੇਰਾ। ਫਿਰ ਕਹਿੰਦੇ ਨੇ, ਹਰ ਜਿਹਾ ਅਵਰ ਨਾ ਦਿਸਈ, ਕੋਈ ਦੂਜਾ ਲਵੇ ਨਾ ਲਾਏ। ਫਿਰ ਉਹਦੇ ਵਰਗਾ, ਨਿਰੰਕਾਰ ਵਰਗਾ ਕੋਈ ਹੋ ਹੀ ਨਹੀਂ ਜੇ ਸਕਦਾ। ਪਰਮਾਤਮਾ ਵਰਗਾ ਕੋਈ ਹੋਰ ਉਸਦੀ ਬਰਾਬਰੀ ਕਰ ਸਕਣ ਵਾਲਾ ਕੋਈ ਦੂਜਾ ਉਹਨਾਂ ਨੂੰ ਕਿਤੇ ਦਿਸਦਾ ਹੀ ਨਹੀਂ। ਹਾਲਤ ਪਲਕ ਸਵਾਰੀਆਂ ਨਿਹਚਲ ਦਿੱਤੀਆਂ ਨ ਜਾਏ। ਉਸ ਪਰਮਾਤਮਾ ਨੇ ਉਹਨਾਂ ਸਤਸੰਗੀਆਂ ਦਾ ਲੋਕ ਤੇ ਪਰਲੋਕ ਸਵਾਰ ਦਿੱਤਾ, ਉਹਨਾਂ ਨੂੰ ਆਪਣੇ ਚਰਨਾਂ ਵਿੱਚ ਲੀਨਤਾ ਵਾਲੀ ਐਸੀ ਥਾਂ ਬਖਸ਼ ਦਿੱਤੀ ਜੋ ਕਦੇ ਡੋਲਦੀ ਹੀ ਨਹੀਂ। ਹਮੇਸ਼ਾ ਹੀ ਉਹ ਮਨੁੱਖ ਅਡੋਲ ਰਹਿੰਦੇ ਨੇ। ਸੰਸਾਰ ਸਾਗਰ ਤੇ ਰਖੀਆਂ ਬਹੁੜ ਨਾ ਜਨਮੈ ਧਾਏ। ਪ੍ਰਭੂ ਨੇ ਸੰਸਾਰ ਸਮੁੰਦਰ ਤੋਂ ਉਹਨਾਂ ਨੂੰ ਹੱਥ ਦੇ ਕੇ ਰੱਖ ਲਿਆ ਹੈ। ਜਨਮਾਂ ਦੇ ਗੇੜ ਵਿੱਚ ਮੁੜ ਉਹਨਾਂ ਦੀ ਦੌੜ ਭੱਜ ਨਹੀਂ ਹੁੰਦੀ। ਜਿਹਵਾ ਏਕ ਅਨੇਕ ਗੁਣ ਤਰੇ, ਨਾਨਕ ਚਰਨੀ ਪਾਏ। ਸਤਿਗੁਰ ਕਹਿੰਦੇ ਨੇ, ਹੇ ਨਾਨਕ, ਸਾਡੀ ਇੱਕ ਜੀਭ ਹੈ, ਪ੍ਰਭੂ ਦੇ ਅਨੇਕਾਂ ਹੀ ਗੁਣ ਹਨ, ਅਸੀਂ ਉਹਨਾਂ ਨੂੰ ਬਿਆਨ ਕਰਨ ਜੋਗੇ ਨਹੀਂ ਹਾਂ, ਪਰ ਜਿਹੜੇ ਜੀਵ ਉਸਦੀ ਚਰਣੀ ਪੈਂਦੇ ਹਨ, ਉਸਦਾ ਆਸਰਾ ਤੱਕਦੇ ਹਨ, ਉਹ ਸੰਸਾਰ ਸਮੁੰਦਰ ਤੋਂ ਤਰ ਜਾਂਦੇ ਹਨ। ਫਲ ਗੁਣ ਨਿਤ ਸਲਾਹੀਐ, ਜਿਸਨੂੰ ਤਿਲ ਨਾ ਤਮਾਏ। ਫੱਗਣ ਦੇ ਮਹੀਨੇ ਵਿੱਚ ਫੁੱਲੀਆਂ ਆਦਿਕ ਵਿੱਚੋਂ ਆਨੰਦ ਲੱਭਣ ਦੀ ਥਾਂ ਸਦਾ ਉਸ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ, ਜਿਸ ਨੂੰ ਆਪਣੀ ਵਡਿਆਈ ਕਾਰਨ ਦਾ ਰਤਾ ਵੀ ਲਾਲਚ ਨਹੀਂ। ਇਸ ਵਿੱਚ ਸਾਡਾ ਹੀ ਭਲਾ ਹੁੰਦਾ ਹੈ। ਇਸ ਵਾਸਤੇ ਸਤਿਗੁਰੂ ਫੱਗਣ ਦੇ ਮਹੀਨੇ ਵਿੱਚ ਸਾਨੂੰ ਬਖਸ਼ਿਸ਼ ਕਰਦੇ ਨੇ। ਉਹ ਜੀਵ ਇਸਤਰੀਆਂ ਨੂੰ ਇਹ ਮਹੀਨਾ ਚੰਗਾ ਲੱਗਦਾ ਹੈ ਜਿਹੜੀਆਂ ਪ੍ਰਭੂ ਦੇ ਨਾਲ ਜੁੜੀਆਂ ਹੋਈਆਂ ਹਨ, ਜਿਨ੍ਹਾਂ ਨੇ ਆਪਣੇ ਹਿਰਦੇ ਵਿੱਚ ਪ੍ਰਭੂ ਪਰਮਾਤਮਾ ਦਾ ਜਿਹੜਾ ਨਾਮ ਹੈ ਉਹ ਪੱਕਾ ਕਰ ਲਿਆ ਹੈ ਜੀ।